ਵਿਰੋਧੀ ਪਾਰਟੀਆਂ ਵਾਲਿਆਂ ਨੇ ਤਾਂ ਕੁਛ ਵੀ ਬੋਲ ਦੋ ਨਾ, ਉਹਨਾਂ ਕਹਿਣਾ ਹੀ ਕਹਿਣਾ ਹੈ। ਉਹਨਾਂ ਨੇ ਤਾਂ ਨੁਕਸ ਕੱਢਣੇ ਹੀ ਕੱਢਣੇ ਨੇ, ਉਹਦਾ ਕੰਮ ਹੀ ਇਹ ਹੈ ਉਹਨਾਂ ਦਾ। ਇੱਕ ਬੰਦਾ ਸੀਗਾ, ਬੜੇ ਨੁਕਸ ਕੱਢਦਾ ਸੀ ਉਹ, ਜਿਹੜੀ ਗੱਲ ਦੇਖ ਲਓ ਉਹ 'ਚੋਂ ਨੁਕਸ ਕੱਢ ਦਿੰਦਾ ਸੀ। ਨੈਗੇਟਿਵ ਬੰਦਾ ਸੀ, ਕਦੇ ਖੁਸ਼ ਨਹੀਂ ਹੋਇਆ, ਹਰੇਕ ਚੀਜ਼ 'ਚ ਕਮੀ ਕੱਢ ਦੇਣੀ। ਉਹਦੇ ਦੋਸਤ ਮਿੱਤਰ ਵੀ ਬਹੁਤ ਦੁਖੀ ਸੀ, ਯਾਰ ਹਰੇਕ ਚੀਜ਼ 'ਚ ਕਮੀ ਕੱਢ ਦਿੰਦਾ। ਇੱਕ ਦਿਨ ਕੀ ਹੋਇਆ, ਉਹਦੇ ਦੋਸਤਾਂ ਮਿੱਤਰਾਂ ਨੂੰ ਇੱਕ ਕੁੱਤਾ ਮਿਲ ਗਿਆ ਜਿਹੜਾ ਪਾਣੀ ਦੇ ਉੱਤੇ ਤੁਰ ਸਕਦਾ ਸੀ, ਪਾਣੀ ਦੇ ਉੱਤੇ ਤੁਰ ਸਕਦਾ ਸੀ ਕੁੱਤਾ। ਉਹਨਾਂ ਨੇ ਆਪਸ 'ਚ ਪ੍ਰੋਗਰਾਮ ਬਣਾ ਲਿਆ, ਕਹਿੰਦੇ ਉਹਨੂੰ ਬੁਲਾਈਏ ਇੱਥੇ, ਜਦੋਂ ਉਹਦੇ ਮੂਹਰੇ ਪਾਣੀ ਦੇ ਉੱਤੇ ਤੁਰਿਆ, ਇਹਦੇ ਚੋਂ ਨਹੀਂ ਉਹ ਨੁਕਸ ਕੱਢ ਸਕਦਾ, ਇਹ 'ਚ ਕੀ ਕਮੀ ਕੱਢੂਗਾ ਵੀ, ਇਹ 'ਚ ਤਾਂ ਉਹਨੂੰ ਤਾੜੀਆਂ ਮਾਰਨੀਆਂ ਪੈਣਗੀਆਂ ਵੀ ਕਮਾਲ ਹੈ। ਬੁਲਾ ਲਿਆ ਜੀ ਉਹਨੂੰ, ਟੋਬੇ ਦੇ ਇੱਧਰਲੇ ਪਾਸਿਓਂ, ਛੱਪੜ ਦੇ ਇੱਧਰਲੇ ਪਾਸਿਓਂ ਕੁੱਤਾ ਛੱਡਿਆ, ਕੁੱਤਾ ਤੁਰ ਕੇ ਪਾਣੀ ਦੇ ਉੱਤੇ ਤੁਰ ਕੇ ਛੱਪੜ ਦੇ ਪਰਲੇ ਪਾਸੇ ਨਿਕਲ ਗਿਆ। ਯਾਰ ਦੋਸਤ ਕਹਿੰਦੇ ਵਾਹ ਬਈ ਵਾਹ, ਹੁਣ ਦੱਸ ਬਈ ਕੀ ਕਹਿਣਾ ਚਾਹੇਗਾ? ਕਹਿੰਦਾ ਮੈਂ ਸਮਝ ਗਿਆ, ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਫੇਰ ਕੱਢਤਾ ਨੁਕਸ ਯਾਰ, ਦੱਸੋ ਕੀ ਕਰੀਏ। ਇਹ ਨੇ ਵਿਰੋਧੀ ਪਾਰਟੀਆਂ ਵਾਲੇ ਆਪਣੇ ਵਾਲੇ, ਕੁਛ ਕਰ ਦੋ ਮਰਜ਼ੀ, ਉਹ 'ਚ ਕੁਛ ਨੁਕਸ ਕੱਢ ਦੇਣਾ ਬਸ। ਐਂ ਕਿਉਂ ਨਹੀਂ ਕੀਤਾ ਫਿਰ? ਆਹ ਤਾਂ ਕਰਤਾ, ਚੱਲ ਠੀਕ ਆ, ਐਂ ਕਿਉਂ ਨਹੀਂ ਕੀਤਾ? ਕਦੇ ਕਿਸੇ ਵਿਰੋਧੀ ਪਾਰਟੀ ਵਾਲੇ ਨੇ ਦੱਸਿਆ ਕਿ 829 ਮੁਹੱਲਾ ਕਲੀਨਿਕ ਬਣ ਗਏ ਜਿੱਥੇ 1.5 ਕਰੋੜ ਬੰਦਾ ਦਵਾਈਆਂ ਲੈ ਕੇ ਠੀਕ ਹੋ ਗਿਆ? ਕਦੇ ਦੱਸਿਆ ਕਿਸੇ ਨੇ? ਨਹੀਂ ਦੱਸਿਆ। ਕਿਸੇ ਨੇ ਦੱਸਿਆ ਕਿ ਆਪਾਂ ਪਾਵਰ ਪਲਾਂਟ, ਥਰਮਲ ਪਲਾਂਟ ਆਮ ਤੌਰ ਤੇ ਸਰਕਾਰਾਂ ਵੇਚਦੀਆਂ ਹੁੰਦੀਆਂ ਨੇ ਪ੍ਰਾਈਵੇਟ ਵਾਲਿਆਂ ਨੂੰ, ਅਸੀਂ ਪ੍ਰਾਈਵੇਟ ਵਾਲਿਆਂ ਤੋਂ ਇੱਕ ਥਰਮਲ ਪਲਾਂਟ ਜਿਹੜਾ ਗੋਇੰਦਵਾਲ ਸਾਹਿਬ ਵਾਲਾ, ਉਹਦਾ ਨਾਮ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਰੱਖਿਆ, ਉਹ ਖਰੀਦ ਲਿਆ। ਕਦੇ ਦੱਸਿਆ ਤੁਹਾਨੂੰ ਕਿਸੇ ਨੇ? ਸਗੋਂ ਉਹਦੀ ਖਰੀਦ ਚ ਕੱਢੀ ਜਾਂਦੇ, ਨਾ ਨਾ ਤਾਂ ਐਵੇਂ ਉਹੀ ਖਰੀਦ ਲਿਆ, ਹੈ ਨਹੀਂ ਕੁਛ ਇਹ ਚ। ਉਹ ਭਾਈ 540 ਮੈਗਾਵਾਟ ਦਾ ਚੱਲਦਾ ਥਰਮਲ ਪਲਾਂਟ ਹੈ, 2 ਕਰੋੜ ਰੁਪਇਆ ਪਰ ਮੈਗਾਵਾਟ ਦੀ ਕੀਮਤ ਤੇ ਖਰੀਦਿਆ। ਸਰਕਾਰੀ ਅਦਾਰੇ ਹੁੰਦੇ ਨੇ, ਐ ਕੋਈ ਸਿੱਧਾ ਨਹੀਂ ਹੁੰਦਾ ਕਿ ਮੱਝ ਵੇਚਤੀ, ਸੰਗਲ ਫੜਾਤਾ ਤੇ ਐ ਥਰਮਲ ਪਲਾਂਟ ਆ ਗਿਆ। ਨੋ ਨੋ ਨੋ, ਇੱਕ ਬਕਾਇਦਾ ਤੌਰ ਤੇ ਏਜੰਸੀ ਹੈ ਸੈਂਟਰ ਸਰਕਾਰ ਦੀ, ਉੱਥੇ ਸੌਦੇ ਹੁੰਦੇ, ਉੱਥੇ ਬਿੱਡ ਹੁੰਦੀ ਹੈ, ਉੱਥੇ ਫਿਰ ਜਾ ਕੇ ਕਿਤੇ ਉਹਦਾ ਜਿਹੜਾ ਸਾਰਾ ਫਾਈਨਲਾਈਜ਼ ਹੁੰਦਾ, ਬੈਂਕਾਂ ਦੀਆਂ ਗਰੰਟੀਆਂ ਹੁੰਦੀਆਂ ਨੇ, ਸਭ ਕੁਝ ਫਿਰ ਕਿਤੇ ਖਰੀਦਿਆ ਜਾਂਦਾ। 540 ਮੈਗਾਵਾਟ ਦਾ 2 ਕਰੋੜ ਪਰ ਮੈਗਾਵਾਟ, 1080 ਕਰੋੜ ਦਾ ਖਰੀਦਿਆ। ਜੇ ਅੱਜ ਬਣਾਉਣਾ ਹੋਵੇ 540 ਮੈਗਾਵਾਟ ਦਾ, ਪਹਿਲੀ ਗੱਲ ਤਾਂ 4 ਸਾਲ ਬਣਨ ਨੂੰ ਲੱਗਣਗੇ। ਨੰਬਰ 2 ਤੇ ਜਦੋਂ ਤੱਕ ਬਣੂਗਾ ਤਾਂ ਉਹਦੀ ਕੀਮਤ ਹੋਊਗੀ 8 ਕਰੋੜ 35 ਲੱਖ ਰੁਪਈਆ ਪਰ ਮੈਗਾਵਾਟ, ਯਾਨੀ ਕਿ ਜੇ 540 ਵਾਲਾ ਖਰੀਦਣਾ 5000 ਕਰੋੜ ਦਾ ਸੌਦਾ ਆਪਾਂ ਨੇ 1000 ਕਰੋੜ ਚ, 1100 ਕਰੋੜ ਚ ਲੈ ਲਿਆ। ਹੋਰ ਇਹ ਤੋਂ ਬਾਅਦ ਕੀ ਸਸਤਾ ਸੌਦਾ ਹੋ ਸਕਦਾ? ਕਦੇ ਇਹਨਾਂ ਨੇ ਦੱਸਿਆ ਵੀ 400 ਕਿੱਲਾ ਉਹਦੇ ਨਾਲ ਆਪਾਂ ਨੂੰ ਫ੍ਰੀ ਵੀ ਆ ਗਿਆ, 400 ਏਕੜ ਜ਼ਮੀਨ ਆ ਗਈ, ਉੱਥੇ ਆਪਾਂ ਸੋਲਰ ਲਾਵਾਂਗੇ ਹੁਣ? ਕਦੇ ਦੱਸਿਆ? ਨਾ। ਨੁਕਸ ਕੱਢਣੇ ਭਗਵੰਤ ਮਾਨ ਤੜਕੇ ਉੱਠ ਜਾ, ਕਈ ਤਾਂ ਤੜਕੇ ਉੱਠਣ ਸਾਰ ਹਜੇ ਇੱਕ ਅੱਖ ਅੱਧੀ ਖੁੱਲੀ ਹੁੰਦੀ, ਇੱਕ ਹਜੇ ਖੁੱਲੀ ਨਹੀਂ ਹੁੰਦੀ, ਪਹਿਲੀ ਕਹਿੰਦੇ ਭਗਵੰਤ ਮਾਨ ਦੇ ਵਿਰੁੱਧ ਪਾ ਦਿਓ ਕੁਛ, ਪਾ ਦਿਓ ਯਾਰ, ਪਾ ਦਿਓ ਬਸ।
ਆਹ ਪੰਗਾ ਇਹਨਾਂ ਦਾ। ਮੈਨੂੰ ਕੀ ਪ੍ਰੋਬਲਮ ਹੈ, ਕਰੀ ਜਾਣ, ਉਹ ਸੌ ਕੰਮ ਲੱਗੇ ਹੋਏ ਨੇ, ਮੈਂ ਆਪਣਾ ਕੰਮ ਕਰੀ ਜਾਂਦਾ, ਉਹ ਆਪਦਾ ਕਰੀ ਜਾਂਦੇ ਆ। ਸੋ ਇਹ ਉਹਨਾਂ ਦੇ ਪਿੱਛੇ ਲੱਗਣਾ। ਆਪਾਂ ਦੇਖਣਾ ਵੀ ਆਪਾਂ ਤਰੱਕੀ ਕਿਵੇਂ ਕਰ ਰਹੇ ਹਾਂ, ਆਪਣੇ ਬੱਚੇ ਤਰੱਕੀ ਕਰ ਰਹੇ ਨੇ, ਸਕੂਲ ਬਣ ਗਏ, ਸਕੂਲ ਆਫ ਐਮੀਨੈਂਸ ਬਣ ਗਏ। ਬਿਜਲੀ ਦੇ ਬਿੱਲ 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਜੀ। ਤੁਹਾਡੇ ਚੋਂ ਵੀ ਬਹੁਤ ਸਾਰਿਆਂ ਦਾ ਆਉਂਦਾ ਹੋਣਾ, ਜ਼ੀਰੋ ਆਊਗਾ ਜੀ ਜਦੋਂ ਬਿਜਲੀ ਹੈਗੀ ਸਾਡੇ ਕੋਲੇ। ਮੈਂ ਕਿਹੜਾ ਕੋਈ ਪੱਲਿਓਂ ਦੇ ਰਿਹਾ ਜੀ ਪੈਸੇ ਜੇ। ਅੱਛਾ, ਫਿਰ ਬਿਜਲੀ ਦਾ ਬਿੱਲ ਬਚ ਗਿਆ 2000, 3000, 4000 ਬਿਜਲੀ ਦਾ ਬਿੱਲ ਪਹਿਲਾਂ ਆਉਂਦਾ ਹੀ ਹੋਣਾ, 3-4000 ਬਿਜਲੀ ਦਾ ਬਿੱਲ ਬਚ ਗਿਆ, ਉਹੀ ਕਬੀਲਦਾਰੀ 'ਚ ਕਿਤੇ ਹੋਰ ਲੱਗ ਗਿਆ। ਡਾਕਟਰ ਦੀ ਦਵਾਈ ਬਚ ਗਈ, ਉਹੀ ਕਬੀਲਦਾਰੀ 'ਚ ਕਿਤੇ ਹੋਰ ਲੱਗ ਗਈ। ਇਸੇ ਤਰ੍ਹਾਂ ਹੀ ਹੁੰਦਾ, ਸਾਰਿਆਂ ਦਾ ਹੁੰਦਾ ਹੋਣਾ ਚਾਹੀਦਾ ਮੈਂ ਕਹਿੰਦਾ। ਸੋ ਇਹਨਾਂ ਤੇ ਨਾ ਯਕੀਨ ਕਰਿਓ, ਇਹ ਤਾਂ ਨੁਕਸ ਕੱਢਣਾ ਹੀ ਕੱਢਣਾ ਇਹਨਾਂ ਨੇ। ਬਸ ਇਹਨਾਂ ਨੂੰ ਦੁੱਖ ਇਸੇ ਗੱਲ ਦਾ ਹੀ ਹੈ ਕਿ ਆਮ ਘਰਾਂ ਦੇ ਮੁੰਡੇ ਕੁੜੀਆਂ ਮੰਤਰੀ ਤੇ ਮੁੱਖ ਮੰਤਰੀ ਕਿਉਂ ਬਣ ਗਏ, ਬਸ ਹੋਰ ਕੋਈ ਦੁੱਖ ਨਹੀਂ ਹੈਗਾ ਇਹਨਾਂ ਨੂੰ। ਇੱਦਾਂ ਦੇ ਆਪਦੇ ਮੁੰਡੇ ਬਿਠਾਉਣੇ ਸੀ ਤੇ ਆਪ ਬਹਿਣਾ ਸੀ, ਉਹ ਵਾਰੀ ਕੱਟੀ ਗਈ। ਜਿਹੜੀ ਵਾਰੀ ਕੱਟੀ ਗਈ ਨਾ, ਉਹ ਦੁੱਖ ਦਿੰਦੀ ਹੈ, ਬਸ ਆਹੀ ਪੰਗਾ ਹੈ। ਇੱਕ ਰਾਜਾ ਸੀ, ਉਹਨੇ ਆਪਣੇ ਵਜ਼ੀਰ ਬੁਲਾਏ, ਕਹਿੰਦਾ ਯਾਰ ਮੈਂ ਫੇਮਸ ਕਿਵੇਂ ਹੋ ਸਕਦਾ, ਮਸ਼ਹੂਰ ਕਿਵੇਂ ਹੋ ਸਕਦਾ ਮੈਂ ਲੋਕਾਂ 'ਚ, ਮੇਰੀ ਬੱਲੇ ਬੱਲੇ ਕਿਵੇਂ ਹੋ ਸਕਦੀ ਹੈ? ਵਜ਼ੀਰ ਕਹਿੰਦੇ ਜੀ ਖਜ਼ਾਨੇ ਦਾ ਮੂੰਹ ਖੋਲ ਦੋ ਲੋਕਾਂ ਵੱਲ ਨੂੰ, ਲੋਕ ਖੁਸ਼ ਹੋ ਜਾਣਗੇ, ਬੱਲੇ ਬੱਲੇ ਹੋ ਜੂਗੀ। ਉਹਨੇ ਖਜ਼ਾਨੇ ਦਾ ਮੂੰਹ ਖੋਲਤਾ, ਲੋਕ ਆ ਗਏ ਲਾਈਨ ਲਾ ਕੇ, ਕਿਸੇ ਨੂੰ ਮੋਹਰਾਂ ਮਿਲ ਰਹੀਆਂ ਨੇ, ਕਿਸੇ ਨੂੰ ਸੋਨਾ ਮਿਲ ਰਿਹਾ। ਇੱਕ ਫਕੀਰ ਬੰਦਾ ਵਿੱਚ ਆ ਗਿਆ, ਭਗਤ ਫਕੀਰ। ਉਹਦੀ ਜਦੋਂ ਵਾਰੀ ਆਈ ਤਾਂ ਉਹਨੇ ਦੇਖਿਆ ਵੀ ਇੱਕ ਬੰਦਾ ਬੈਠਾ ਸੀ ਖੱਬੇ ਪਾਸੇ। ਉਹ ਕਹਿੰਦਾ ਯਾਰ ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ, ਜ਼ਖਮੀ ਹੈ, ਤੂੰ ਤਾਂ ਪੱਟੀ ਕਰ ਰੱਖੀ ਹੈ, ਮਤਲਬ ਤੂੰ ਖੜ ਨਹੀਂ ਸਕਦਾ। ਤੂੰ ਐਂ ਕਰ, ਤੂੰ ਮੇਰੀ ਜਗ੍ਹਾ ਤੇ ਆ ਜਾ, ਤੂੰ ਮੇਰੀ ਵਾਰੀ ਲੈ ਲਾ, ਮੈਂ ਬਾਅਦ ਚ ਆ ਜਾਊਂਗਾ, ਮੈਂ ਬਾਅਦ ਚ ਪਿੱਛੇ ਲੱਗ ਜਾਣਾ ਲਾਈਨ 'ਚ। ਆਪਣੀ ਵਾਰੀ ਦੇਤੀ, ਬਾਅਦ ਚ ਪਿੱਛੇ ਲਾਈਨ 'ਚ ਲੱਗ ਗਿਆ। ਤੇ ਫਿਰ ਜਦੋਂ ਵਾਰੀ ਆਈ ਤੇ ਇੱਧਰਲੇ ਪਾਸੇ ਬੈਠਾ, ਉਹ ਕਹਿੰਦਾ ਯਾਰ ਤੂੰ ਤਾਂ ਹੈਂਡੀਕੈਪਟ ਹੈ, ਤਾਂ ਤੂੰ ਤਾਂ ਹਜੇ ਤਾਂ ਲਾਈਨ 'ਚ ਵੀ ਨਹੀਂ ਲੱਗਿਆ, ਤੂੰ ਤਾਂ ਲਾਈਨ ਹੀ ਬਹੁਤ ਲੰਬੀ ਹੈ ਯਾਰ, ਤੇਰੀ ਤਾਂ ਵਾਰੀ ਨਹੀਂ ਆਉਣੀ। ਤੂੰ ਐਂ ਕਰ, ਤੂੰ ਆ ਜਾ ਮੇਰੇ ਵਾਲੀ ਥਾਂ ਤੇ ਆ ਜਾ, ਮੈਂ ਬਾਅਦ 'ਚ ਆ ਜਾਂਦਾ। ਆਪਣੀ ਵਾਰੀ ਫੇਰ ਦੇ ਕੇ ਫੇਰ ਪਿੱਛੇ ਲੱਗ ਗਿਆ। ਜਦੋਂ 10 11 ਵਾਰੀ ਏਦਾਂ ਕੀਤਾ ਵੀ ਆਪਦੀ ਵਾਰੀ ਦੇ ਦਿਆ ਕਰੇ, ਆਪ ਪਿੱਛੇ ਲਾਈਨ 'ਚ ਲੱਗ ਜਾ ਕਰੇ, ਸਾਰੇ ਸ਼ਹਿਰ 'ਚ ਰਾਜੇ ਦਾ ਕੋਈ ਨਾਂ ਹੀ ਨਾ ਲਵੇ, ਗੱਲ ਹੀ ਫਕੀਰ ਦੀ ਚੱਲੇ। ਕਹਿੰਦੇ ਇੱਕ ਫਕੀਰ ਹੈ ਬਈ ਓਏ, ਸਵੇਰ ਦਾ ਵਾਰੀਆਂ ਹੀ ਵੰਡੀ ਜਾਂਦਾ ਮਾਂ ਦਾ ਪੁੱਤ ਹੈਂ। ਉਹ ਜਦੋਂ ਰਾਜੇ ਨੂੰ ਪਤਾ ਲੱਗਿਆ, ਉਹਨੂੰ ਬੜਾ ਗੁੱਸਾ ਆਇਆ, ਖਜ਼ਾਨਾ ਮੈਂ ਲੁਟਾ ਰਿਹਾ, ਬੱਲੇ ਬੱਲੇ ਕਿਸੇ ਹੋਰ ਦੀ ਹੋਈ ਜਾਂਦੀ ਹੈ। ਤਾਂ ਰਾਜਾ ਗਿਆ, ਕਹਿੰਦਾ ਮੈਂ ਵੰਡੂ ਹੱਥਾਂ ਨਾਲ, ਮੈਂ ਦੇਖਦਾ ਉਹਨੂੰ ਕੀ ਕਰਦਾ ਹੁਣ। ਜਦੋਂ ਰਾਜਾ ਵੰਡਣ ਲੱਗਿਆ, ਉਹਦੀ ਫੇਰ ਵਾਰੀ ਆ ਗਈ ਫਕੀਰ ਦੀ। ਉਹਨੇ ਫੇਰ ਦੇਖਿਆ ਕਿਸੇ ਨੂੰ, ਕਹਿੰਦਾ ਯਾਰ ਤੂੰ ਤਾਂ ਬਹੁਤ ਪਿੱਛੇ ਖੜਾ ਯਾਰ, ਤੂੰ ਆ ਜਾ, ਤੂੰ ਮੇਰੀ ਥਾਂ ਤੇ ਆ ਜਾ, ਮੈਂ ਬਾਅਦ ਚ ਲਾਈਨ 'ਚ ਲੱਗ ਜਾਣਾ, ਬਾਅਦ ਚ ਕਰਦੇ ਆ। ਤਾਂ ਰਾਜਾ ਕਹਿੰਦਾ ਗੱਲ ਸੁਣ ਫਕੀਰਾ, ਤੇਰੀ ਸ਼ਿਕਾਇਤ ਆਈ ਹੈ ਮੇਰੇ ਕੋਲੇ, ਤੂੰ ਸਵੇਰ ਦਾ 12-15 ਵਾਰੀ ਏਦਾਂ ਕਰ ਚੁੱਕਿਆ, ਆਪਦੀ ਵਾਰੀ ਜਦੋਂ ਤੇਰੀ ਆਉਂਦੀ ਹੈ, ਤੂੰ ਕਿਸੇ ਹੋਰ ਨੂੰ ਵਾਰੀ ਦੇ ਕੇ ਆਪ ਪਿੱਛੇ ਲਾਈਨ 'ਚ ਲੱਗ ਜਾਣਾ, ਫਿਰ ਜਦੋਂ ਵਾਰੀ ਆਉਂਦੀ ਹੈ, ਫਿਰ ਵਾਰੀ ਆਪਦੀ ਦੇ ਕੇ ਕਿਸੇ ਨੂੰ ਲਾਈਨ 'ਚ ਲੱਗ ਜਾਣਾ। ਇਹ ਗਲਤ ਹੈ। ਉਹ ਫਕੀਰ ਕਹਿੰਦਾ, ਰਾਜਾ ਸਾਹਿਬ, ਇਹ 'ਚ ਕੀ ਗਲਤ ਹੈ? ਆਪਾਂ ਦੋਨੇ ਇੱਕੋ ਹੀ ਕੰਮ ਕਰ ਰਹੇ ਹਾਂ। ਕਹਿੰਦਾ, ਉਹ ਕਹਿੰਦਾ, ਮਤਲਬ ਕੀ? ਕਹਿੰਦਾ, ਜੋ ਤੇਰੇ ਕੋਲੇ ਵੰਡਣ ਨੂੰ ਤੂੰ ਵੰਡੀ ਜਾਂਦਾ, ਜੋ ਮੇਰੇ ਕੋਲੇ ਵੰਡਣ ਨੂੰ ਮੈਂ ਵੰਡੀ ਜਾਂਦਾ। ਤੇਰੇ ਕੋਲੇ ਖਜ਼ਾਨਾ, ਮੇਰੇ ਕੋਲੇ ਵਾਰੀ ਹੈ, ਦੇਖਾਂਗੇ ਕੌਣ ਪਹਿਲਾਂ ਮੁੱਕੂ। ਕਹਿੰਦਾ, ਤੇਰੇ ਕੋਲੇ ਖਜ਼ਾਨਾ, ਮੇਰੇ ਕੋਲੇ ਵਾਰੀ ਹੈ, ਜੋ ਤੇਰੇ ਕੋਲੇ ਤੂੰ ਵੰਡੀ ਜਾਂਦਾ, ਜੋ ਮੇਰੇ ਕੋਲੇ ਮੈਂ ਵੰਡੀ ਜਾਂਦਾ, ਦੇਖਾਂਗੇ ਕੌਣ ਪਹਿਲਾਂ ਮੁੱਕੂ। ਵੀ ਖਜ਼ਾਨਾ ਤਾਂ ਮੁੱਕ ਹੀ ਜਾਊ ਨਾ ਇੱਕ ਨਾ ਇੱਕ ਦਿਨ, ਵਾਰੀ ਥੋੜੀ ਮੁੱਕੂਗੀ। ਉਹ ਵਾਰੀਆਂ ਦੇਈ ਜਾਊ, ਦੇਈ ਜਾਊ ਵਾਰੀਆਂ। ਇਹ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਇਹ ਸਾਡੇ ਸ਼ਹੀਦ ਕਰਤਾਰ ਸਿੰਘ ਸਰਾਭੇ ਹੋਰੀ, ਗੁਰੂ ਸਾਹਿਬ ਸਰਬੰਸਦਾਨੀ, ਇਹਨਾਂ ਨੇ ਆਪਣੇ ਬੱਚਿਆਂ ਦੀਆਂ ਜਿਉਣ ਦੀਆਂ ਵਾਰੀਆਂ ਦੇ ਕੇ, ਵਾਰੀਆਂ ਜਿਉਣ ਦੀਆਂ ਦੇ ਕੇ ਸਾਡਾ ਦੇਸ਼ ਆਜ਼ਾਦ ਕਰਾਇਆ, ਸਾਡੀ ਕੌਮ ਕਰਾਈ ਹੈ। ਉਹਨਾਂ ਨੇ ਵਾਰੀਆਂ ਦਿੱਤੀਆਂ ਆਪਣੀਆਂ। ਭਗਤ ਸਿੰਘ ਕਹਿੰਦਾ, 23 ਸਾਲ ਦੀ ਉਮਰ ਤੱਕ ਮੈਂ ਜਿਉ ਲੈਣਾ, ਬਸ ਮੈਂ ਆਪਣੀ ਵਾਰੀ ਦੇਸ਼ ਦੇ ਲੇਖੇ ਲਾ ਲੈਣਾ, ਮੈਂ ਫਾਂਸੀ ਚੜ ਜਾਣਾ, ਪਰ ਮੇਰੇ ਲੋਕ ਜਿਉਣਗੇ। ਤੇ ਅੱਜ ਲੋਕ ਵੀ ਜਿਉਂਦੇ ਆ ਤੇ ਭਗਤ ਸਿੰਘ ਵੀ 23 ਸਾਲ ਦਾ ਹੀ ਹੈ ਅਜੇ। ਭਗਤ ਸਿੰਘ ਵੀ 23 ਦੇ ਹੀ ਰਹੂਗਾ ਆਉਣ ਵਾਲੀਆਂ ਪੀੜ੍ਹੀਆਂ 'ਚ। ਭਗਤ ਸਿੰਘ ਨੌਜਵਾਨ ਹੀ ਰਹੂਗਾ ਹਮੇਸ਼ਾ। ਸੋ ਕੋਈ ਕਿਸੇ ਮਹਾਨ ਬਣਨ ਲਈ ਵੱਡੇ ਵੱਡੇ ਜਿਹੜੇ ਤਿਆਗ ਕਰਨੇ ਪੈਂਦੇ ਆ। ਸਾਡੇ ਸ਼ਹੀਦਾਂ ਨੇ, ਸਾਡੇ ਗੁਰੂਆਂ ਨੇ ਤਿਆਗ ਕੀਤੇ ਹੋਏ ਆ, ਤਿਆਗ। ਭਗਤ ਸਿੰਘ ਨੂੰ ਕਿਸੇ ਨੇ ਪੁੱਛਿਆ ਵੀ ਕੀ ਕਹਿਣਾ ਚਾਹੇਗਾ ਆਜ਼ਾਦੀ ਬਾਰੇ? ਉਹ ਕਹਿੰਦਾ, ਆਜ਼ਾਦੀ ਤਾਂ ਆਊਗੀ, ਆਜ਼ਾਦੀ ਆਉਣੀ ਹੋਈ ਆਉਣੀ ਹੈ, ਇਸ ਗੱਲ 'ਚ ਕੋਈ ਸ਼ੱਕ ਨਹੀਂ, ਕੋਈ ਮੈਨੂੰ ਸ਼ਿਕਵਾ ਨਹੀਂ। ਸਿਰਫ ਮੈਨੂੰ ਚਿੰਤਾ ਇਸ ਗੱਲ ਦੀ ਹੈ, ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਆਊਗਾ। ਬਿਲਕੁਲ ਸਹੀ ਚਿੰਤਾ ਸਾਬਤ ਹੋਈ। ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਗਿਆ? ਆ ਖੜਿਆ ਉੱਥੇ ਹੀ ਅਜੇ। ਹਜੇ ਵੀ ਸੀਵਰੇਜ ਠੀਕ ਨਹੀਂ ਹੋਏ, ਹਜੇ ਛੱਪੜਾਂ ਦੇ ਪਾਣੀ ਠੀਕ ਨਹੀਂ ਹੋਏ, ਹਜੇ ਉੱਥੇ ਹੀ ਖੜਿਆ ਸਟਰੀਟ ਲਾਈਟਾਂ ਤੇ, ਕੂੜੇ ਦੇ ਢੇਰਾਂ ਤੇ। ਉਹ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਅਮਰੀਕਾ ਵਾਲੇ, ਚੰਦ ਤੇ ਨਹਿਰ ਲੈ ਕੇ ਜਾਣ ਨੂੰ ਫਿਰਦੇ ਆ। ਸਾਤੋਂ ਹਜੇ ਘੱਗਰ ਕਾਬੂ ਨਹੀਂ ਹੋਇਆ, ਅਸੀਂ ਉੱਥੇ ਹੀ ਖੜੇ ਹਾਂ, ਕਿਉਂਕਿ ਸਾਨੂੰ ਸਾਡੇ ਲੀਡਰਾਂ ਨੇ ਅੱਗੇ ਵਧਣ ਦਿੱਤਾ ਹੀ ਨਹੀਂ। ਮੰਗ ਪੱਤਰਾਂ 'ਚ ਮਾਫੀਆਂ ਹੀ ਮਾਫੀਆਂ। ਤੁਸੀਂ ਉਹ ਸੁਣੀ ਗੱਲ ਮੇਰੀ? ਸ਼ਾਇਦ ਸੁਣੀ, ਪਾਣੀ ਦੇ, ਸ਼ਾਇਦ ਸੁਣੀ ਹੋਣੀ ਤੁਸੀਂ। ਮੇਰੇ ਡੈਡੀ ਜਦੋਂ ਪੜਾਉਂਦੇ ਸੀ, ਮੈਂ ਨਾਲ ਸੀ। ਅਰਜੀ ਵਾਲੀ ਗੱਲ ਸੁਣੀ? ਕਈਆਂ ਨੇ ਸੁਣੀ, ਕਈਆਂ ਨੇ ਨਹੀਂ ਸੁਣੀ ਹੋਣੀ। ਦੱਸ ਬਸ। ਜਦੋਂ ਮੈਂ ਸਕੂਲ ਪੜ੍ਹਦਾ 7ਵੀਂ ਚ, ਸੱਤਵੀਂ 'ਚ ਪੜ੍ਹਦਾ ਸੀ ਮੈਂ। ਉਸੇ ਸਕੂਲ 'ਚ ਮੇਰੇ ਡੈਡੀ ਹੈੱਡ ਮਾਸਟਰ ਸੀਗੇ, ਉਹ ਸਾਇੰਸ ਪੜ੍ਹਾਉਂਦੇ ਸੀਗੇ, ਮੈਥ ਵੀ ਪੜ੍ਹਾਉਂਦੇ ਸੀ। ਤੇ ਸਕੂਲ ਤੋਲੇਵਾਲ ਸਾਡੇ ਪਿੰਡ ਦੇ ਨੇੜੇ ਹੀ ਹੈ ਤੋਲਾਵਾਲ। ਮੈਂ ਸਾਈਕਲ ਤੇ ਡੈਡੀ ਦੇ ਨਾਲ ਹੀ ਜਾਂਦਾ ਹੁੰਦਾ ਸੀ, ਨਾਲ ਹੀ ਆ ਜਾਂਦਾ ਹੁੰਦਾ ਸੀ। ਸਾਡੀ ਪੰਜਾਬੀ ਦੀ ਟੀਚਰ, ਉਹਨੇ ਇੱਕ ਹਾਊਸ ਟੈਸਟ ਜਿਹਾ ਲਿਆ, ਕਹਿੰਦੀ ਫੀਸ ਮਾਫੀ ਦੀ ਅਰਜ਼ੀ ਲਿਖੋ। ਲਿਖਤੀ ਮੈਂ ਪੰਜਾਬੀ ਚ, ਸ਼੍ਰੀ ਸੇਵਾ ਵਿਖੇ ਸ਼੍ਰੀਮਾਨ ਮੁੱਖ ਅਧਿਆਪਕ ਜੀ, ਸਰਕਾਰੀ ਮਿਡਲ ਸਕੂਲ ਤੋਲਾਵਾਲ। ਸ਼੍ਰੀਮਾਨ ਜੀ, ਮੇਰਾ ਨਾਮ ਭਗਵੰਤ ਸਿੰਘ ਹੈ, ਮੈਂ ਰੋਲ ਨੰਬਰ ਇੰਨਾ ਹੈ, ਮੈਂ 7ਵੀਂ ਕਲਾਸ ਦਾ ਵਿਦਿਆਰਥੀ ਹਾਂ, ਮੈਂ ਬਹੁਤ ਪੜ੍ਹਾਈ ਵਿੱਚ ਹੁਸ਼ਿਆਰ ਹਾਂ। ਮੈਂ 6ਵੀਂ ਵਿੱਚੋਂ ਕਲਾਸ ਚੋਂ ਫਸਟ ਆਇਆ ਸੀ, ਮੈਂ 7ਵੀਂ ਵਿੱਚੋਂ ਵੀ ਕਲਾਸ ਚੋਂ ਪ੍ਰਥਮ ਆਵਾਂਗਾ। ਪਰ ਮੇਰੇ ਪਿਤਾ ਜੀ ਬਹੁਤ ਗਰੀਬ ਹਨ, ਉਹ ਇੱਕ ਚਪੜਾਸੀ ਹਨ, ਅਸੀਂ ਤਿੰਨ ਭੈਣ ਭਾਈ ਹਾਂ, ਉਹਨਾਂ ਦੀ ਤਨਖਾਹ ਬਹੁਤ ਘੱਟ ਹੈ, ਉਹਨਾਂ ਦੀ ਤਨਖਾਹ ਨਾਲ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਚੱਲਦਾ ਹੈ, ਇਸ ਕਰਕੇ ਉਹ ਮੇਰੀ ਸਕੂਲ ਦੀ ਫੀਸ ਦੇਣ ਲਈ ਅਸਮਰੱਥ ਹਨ। ਕਿਰਪਾ ਕਰਕੇ ਮੇਰੀ ਪੂਰੀ ਦੀ ਪੂਰੀ ਫੀਸ ਮਾਫ ਕੀਤੀ ਜਾਵੇ। ਮੈਂ ਆਪ ਜੀ ਦਾ ਅਤੀ ਧੰਨਵਾਦੀ ਹੋਵਾਂਗਾ। ਆਪ ਜੀ ਦਾ ਆਗਿਆਕਾਰ, ਰੋਲ ਨੰਬਰ 14, ਭਗਵੰਤ ਸਿੰਘ। ਠੀਕ ਹੈ, ਅਰਜੀ ਲਿਖਤੀ, ਮੈਡਮ ਨੇ ਚੈੱਕ ਕਰ ਲਈ ਅਰਜੀ, ਵੈਰੀ ਗੁੱਡ, ਨਾਲੇ ਵੀ ਦੇਤਾ 10, 9.5/10, ਤੇ ਨਾਲੇ ਦੂਜਿਆਂ ਨੂੰ ਦੱਸਿਆ ਐਂ ਲਿਖੀ ਹੁੰਦੀ ਅਰਜੀ, ਆ ਦੇਖੋ। ਪਰ ਮੈਨੂੰ ਨਹੀਂ ਖੁਸ਼ੀ ਹੋਈ ਜੀ ਅਰਜੀ ਲਿਖ ਕੇ ਜਾਂ ਨੰਬਰ ਲੈ ਕੇ, ਮੇਰੇ ਦਿਮਾਗ 'ਚ ਕੁਝ ਹੋਰ ਚੱਲੀ ਜਾਵੇ। ਮੈਂ ਕਿਹਾ ਕੋਈ ਗੱਲ ਨਹੀਂ, ਜਾਂਦੇ ਹੋਏ ਪੁੱਛਾਂਗੇ ਬਾਪੂ ਜੀ ਨੂੰ। ਚਲੋ ਛੁੱਟੀ ਹੋ ਗਈ, ਜਾਣ ਲੱਗੇ ਮੈਂ ਕਿੱਕਰ ਜਿਹੀ ਥੱਲੇ, ਮੈਂ ਕਿਹਾ ਰੋਕਿਓ ਇੱਥੇ ਡੈਡੀ, ਸਾਈਕਲ ਰੋਕ ਲਿਆ। ਮੈਂ ਕਿਹਾ ਜੀ ਤੁਸੀਂ ਸਾਨੂੰ ਇਹ ਦੱਸੋ ਵੀ ਤੁਸੀਂ ਸਾਨੂੰ ਪੜ੍ਹਾਉਂਦੇ ਕਿਉਂ, ਕਿਉਂ ਪੜ੍ਹਾਉਂਦੇ ਹੋ ਤੁਸੀਂ ਸਾਨੂੰ? ਉਹ ਕਹਿੰਦੇ ਤਾਂ ਕਿ ਤੁਹਾਨੂੰ ਅਕਲ ਆਵੇ, ਤੁਹਾਨੂੰ ਦੁਨੀਆ ਭਰ ਦੀ ਜਾਣਕਾਰੀ ਆਵੇ, ਤੁਹਾਨੂੰ ਸੱਚ ਤੇ ਝੂਠ ਦਾ ਫਰਕ ਪਤਾ ਲੱਗੇ। ਮੈਂ ਕਿਹਾ ਜੇ ਮੈਂ ਤੁਹਾਨੂੰ ਇਹ ਕਹਾਂ ਕਿ ਤੁਸੀਂ ਸਾਨੂੰ ਝੂਠ ਪੜ੍ਹਾ ਰਹੇ ਹੋ, ਕਹਿੰਦੇ ਇਹ ਕਿਵੇਂ ਹੋ ਸਕਦਾ ਝੂਠ ਪੜ੍ਹਾ ਰਹੇ ਹੋ, ਝੂਠ ਕਿੱਦੇ ਪੜ੍ਹਾਇਆ ਤੁਹਾਨੂੰ ਦੱਸੋ। ਮੈਂ ਕੱਢ ਕੇ ਕਾਪੀ ਦਿਖਾਤੀ, ਮੈਂ ਕਿਹਾ ਪੜ੍ਹਿਓ। ਉਹਨੇ ਮੇਰੀ ਅਰਜ਼ੀ ਪੜ੍ਹੀ, ਕਹਿੰਦੇ ਬਹੁਤ ਵਧੀਆ ਲਿਖੀ ਹੋਈ ਹੈ, ਕੋਈ ਗਲਤੀ ਵੀ ਨਹੀਂ ਹੈਗੀ, ਅੱਧ ਕੁ ਟਿੱਪੀ ਦੀ ਕੋਈ ਗਲਤੀ ਨਹੀਂ, 9.5 ਨੰਬਰ ਵੀ ਆਏ ਨੇ ਤੇ ਵੈਰੀ ਵੈਰੀ ਗੁੱਡ ਵੀ ਲਿਖਿਆ ਹੋਇਆ। ਮੈਂ ਕਿਹਾ ਜੀ ਉਹ ਤਾਂ ਠੀਕ ਹੈ, ਪਹਿਲੀ ਗੱਲ ਤਾਂ ਇਹ 'ਚ ਝੂਠ ਹੈ ਕਿ ਮੈਂ ਲਿਖ ਰਿਹਾ ਅਰਜ਼ੀ ਤੁਹਾਨੂੰ, ਸ਼੍ਰੀਮਾਨ ਮੁੱਖ ਅਧਿਆਪਕ ਜੀ, ਸਰਕਾਰੀ ਮਿਡਲ ਸਕੂਲ ਤੋਲਾਵਾਲ, ਤੁਸੀਂ ਹੋ ਨਾ? ਕਹਿੰਦੇ ਹਾਂ। ਮੈਂ ਕਿਹਾ ਵਿੱਚ ਲਿਖ ਰਿਹਾ ਮੈਂ ਚਪੜਾਸੀ ਹੋ ਤੁਸੀਂ। ਮੈਂ ਕਿਹਾ ਇਹ ਕੀ ਗੱਲ ਹੋ ਗਈ, ਨਾਲੇ ਤਾਂ ਮੁੱਖ ਅਧਿਆਪਕ ਹੋ ਜੀ, ਨਾਲੇ ਤੁਸੀਂ ਚਪੜਾਸੀ ਹੋ ਜੀ, ਤੇ ਨਾਲੇ ਤੁਸੀਂ ਲਿਖਿਆ ਵੀ ਅਸੀਂ ਤਿੰਨ ਭੈਣ ਭਰਾ। ਮੈਂ ਕਿਹਾ ਛੋਟੀ ਭੈਣ ਮਨਪ੍ਰੀਤ ਆ, ਉਹ ਤੀਜਾ ਕੌਣ ਹੈ? ਤੇ ਮੈਂ ਕਿਹਾ ਜੀ ਇਹ ਤਾਂ ਗਲਤ ਹੈ, ਇਹ ਤਾਂ ਗਲਤ ਹੈ, ਤੁਸੀਂ ਮੈਨੂੰ ਟੋਕਣਾ ਚਾਹੀਦਾ ਸੀ ਵੀ ਨਹੀਂ ਇਹ ਗਲਤ। ਮੇਰੇ ਡੈਡੀ ਮੈਨੂੰ ਕਹਿੰਦੇ ਵੀ ਬੇਟਾ ਜਿੰਨਾ ਚਿਰ ਤੁਸੀਂ ਗਰੀਬੀ ਨਹੀਂ ਦਿਖਾਓਗੇ ਨਾ ਅਰਜੀ 'ਚ, ਫਿਰ ਫੀਸ ਮਾਫ ਨਹੀਂ ਹੋਣੀ।
ਮੈਂ ਕਿਹਾ ਕੋਈ ਗੱਲ ਨਹੀਂ। ਮੇਰੇ ਦਿਮਾਗ 'ਚ ਵੀ ਕੁਦਰਤੀ ਨਿਕਲ ਗਈ ਗੱਲ ਮੇਰੇ ਮੂੰਹੋਂ। ਮੈਂ ਜਿੱਦੇ ਕਦੇ ਕੋਈ ਕਲਮ ਜਾਂ ਪੈਨ ਇਹੋ ਜਿਹਾ ਆ ਗਿਆ ਕਿ ਮੈਂ ਸਿਲੇਬਸ ਬਦਲ ਸਕਦਾ ਹੋਇਆ ਤਾਂ ਬਦਲੂੰਗਾ ਮੈਂ। ਇੱਥੇ ਅਰਜੀ ਰਹੂਗੀ, ਅਰਜੀ ਫੀਸ ਮਾਫੀ ਦੀ ਰਹੂਗੀ ਸਿਲੇਬਸ 'ਚ, ਪਰ ਉਹਨੂੰ ਲਿਖਣ ਦਾ ਤਰੀਕਾ ਬਦਲਾਂਗੇ ਕਿ ਸ਼੍ਰੀਮਾਨ ਮੁੱਖ ਅਧਿਆਪਕ ਜੀ, ਮੈਂ ਆਹ ਸਟੂਡੈਂਟ ਹਾਂ, ਮੈਂ ਪੜ੍ਹਾਈ 'ਚ ਹੁਸ਼ਿਆਰ ਹਾਂ, ਮੇਰੇ ਪਿਤਾ ਜੀ ਕਿਸਾਨ ਨੇ ਜਾਂ ਮੇਰੇ ਪਿਤਾ ਜੀ ਕੋਈ ਵੀ ਮਜ਼ਦੂਰ ਨੇ, ਜਾਂ ਕੁਝ ਵੀ ਲਿਖਣਾ ਜੋ ਸੱਚ ਲਿਖੋ, ਤੇ ਉਹਨਾਂ ਦੀ ਕਮਾਈ ਇੰਨੀ ਨਹੀਂ ਹੈਗੀ ਕਿ ਉਹ ਮੇਰੇ ਸਕੂਲ ਦੀ ਫੀਸ ਭਰ ਦੇਣ। ਮੈਂ ਇਹ ਨਹੀਂ ਕਹਿੰਦਾ ਕਿ ਮੇਰੀ ਸਕੂਲ ਦੀ ਫੀਸ ਮਾਫ ਕੀਤੀ ਜਾਵੇ, ਮੈਂ ਇਹ ਚਾਹੁੰਦਾ ਹਾਂ ਮੇਰੀ ਸਕੂਲ ਦੀ ਫੀਸ ਉਧਾਰ ਕੀਤੀ ਜਾਵੇ। ਮੈਂ ਵਾਅਦਾ ਕਰਦਾ ਹਾਂ ਪੜ੍ਹ ਲਿਖ ਕੇ ਵੱਡਾ ਅਫਸਰ ਬਣ ਕੇ ਵਿਆਜ ਸਮੇਤ ਸਕੂਲ ਦੀ ਫੀਸ ਵਾਪਸ ਕਰਕੇ ਜਾਊਂਗਾ। ਇਹ ਕਰਨ ਲੱਗਿਆ ਹੁਣ ਅਸੀਂ ਆਉਣ ਵਾਲੇ ਸਿਲੇਬਸ 'ਚ, ਤਾਂ ਕਿ ਬੱਚੇ ਨੂੰ ਕੋਈ ਪੋਜ਼ਿਟਿਵ ਚੀਜ਼ ਤਾਂ ਮਿਲੇ। ਛੇਵੀਂ ਸੱਤਵੀਂ 'ਚ ਲਾਉਂਦੇ ਆ ਅਰਜ਼ੀਆਂ ਲਿਖਣ, ਫੀਸ ਮਾਫੀ, ਜੁਰਮਾਨਾ ਮਾਫੀ, ਵੱਡੇ ਹੋ ਕੇ ਬਿਜਲੀ ਮਾਫੀ, ਕਰਜ਼ਾ ਮਾਫੀ, ਵੱਡੇ ਹੋ ਕੇ ਮਾਫੀ ਮੰਗਣੇ ਸਿਖਾ ਦਿੰਦੇ ਨੇ ਸਾਨੂੰ ਤਾਂ। ਸੋ ਮਾਫੀਆਂ, ਜਨਤਾ ਨੂੰ ਮਾਫੀਆਂ ਮੰਗਣਾ ਸਿਖਾਉਂਦੇ ਨੇ ਸਿਲੇਬਸ 'ਚ ਹੀ, ਪਤਾ ਹੀ ਨਹੀਂ ਲੱਗਦਾ ਸਾਨੂੰ ਕਦੋਂ ਭਿਖਾਰੀ ਬਣਾ ਦਿੰਦੇ ਨੇ। ਸੋ ਇਹ ਬਦਲਾਂਗੇ, ਇਹ ਐਟੀਟਿਊਡ ਬਦਲਣ ਵਾਲਾ ਹੈ, ਪੋਜ਼ਿਟਿਵਿਟੀ। ਅਮਰੀਕਾ ਕੈਨੇਡਾ ਹੈ, ਉਹਨਾਂ ਦਾ ਜਿਹੜਾ ਸਿਲੇਬਸ ਹੈ ਉਹਦੇ 'ਚ ਕਿਸੇ ਵੀ ਸਵਾਲ ਦਾ ਜਵਾਬ ਗਲਤ ਨਹੀਂ ਹੈਗਾ ਜੀ। ਤੁਸੀਂ ਹੈਰਾਨ ਹੋ ਜਾਓਗੇ ਜੇ ਕਿਸੇ ਨੇ ਉੱਥੇ ਇੱਕ ਸਵਾਲ ਆ ਗਿਆ, ਫਾਸਟ ਫੂਡ ਆ ਜਿਹੜਾ ਮਿਲਦਾ ਆਪਾਂ ਨੂੰ ਮੈਕਡੋਨਲਡ ਤੇ, ਬਰਗਰ ਕਿੰਗ ਤੇ, ਪੀਜ਼ੇ ਤੇ, ਫਾਸਟ ਫੂਡ ਤੁਹਾਡੇ ਲਈ ਲਾਭਦਾਇਕ ਹੈ ਜਾਂ ਹਾਨੀਕਾਰਕ ਹੈ? ਜੇ ਤੁਸੀਂ ਲਾਭਦਾਇਕ ਲਿਖਤਾ ਤਾਂ ਲਿਖੋ ਕਾਰਨ ਉਹਦੇ ਵੀ ਆਹ ਇਹਦਾ ਫਾਇਦਾ ਹੈ, ਛੇਤੀ ਮਿਲ ਜਾਂਦਾ, ਟਾਈਮ ਬਚਦਾ ਹੈ, ਆਹ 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 ਤੇ ਜੇ ਹਾਨੀਕਾਰਕ ਹੈ ਤਾਂ ਲਿਖੋ ਕਿ ਇਹਦੇ ਆਹ ਹਾਨੀਕਾਰਕ ਹੈ, ਇਹ 'ਚ ਆਹ ਹੁੰਦੇ ਨੇ, ਇਹ 'ਚ ਜ਼ਿਆਦਾ ਉਹ ਹੁੰਦਾ, ਇਹਦੇ ਨਾਲ ਮੋਟਾਪਾ ਵੱਧਦਾ, ਫਲਾਣਾ ਢਿਮਕਾ, ਲਿਖ ਦਿਓ। ਦੋਨਾਂ ਨੂੰ ਨੰਬਰ, ਇੱਕ ਨੂੰ ਲਾਭ ਲਿਖਣ ਦੇ, ਇੱਕ ਨੂੰ ਹਾਨੀ ਲਿਖਣ ਦੇ, ਦੋਨਾਂ ਨੂੰ ਨੰਬਰ ਬਰਾਬਰ ਵੀ ਆ ਸਕਦੇ ਨੇ। ਆਪਣਾ ਆਪਣਾ ਓਪੀਨੀਅਨ ਲੈਂਦੇ ਆ ਉਹ ਕਿ ਤੁਸੀਂ ਆਪਦਾ ਆਪਦਾ ਦਿਮਾਗ ਚੋਂ ਓਪੀਨੀਅਨ ਦੱਸੋ। ਸਾਡੇ ਇੱਥੇ ਜੋ ਗਾਈਡ 'ਚ ਲਿਖਿਆ ਉਹੀ ਸਹੀ ਆ ਬਸ। ਜੇ ਜਵਾਕ ਨੇ ਆਪਦਾ ਕੋਈ ਹੋਰ ਫਾਰਮੂਲਾ ਬਣਾ ਲਿਆ, ਨਾ ਗਲਤ ਹੈ। ਕੀ ਪਤਾ ਵੀ ਗਾਈਡ ਵਾਲੇ ਦਾ ਕੀ ਪਤਾ, ਉਹਦੇ ਨਾਲੋਂ ਹੁਸ਼ਿਆਰ ਹੋਵੇ ਬੱਚਾ, ਉਹ ਵੀ ਤਾਂ ਕੋਈ ਬੰਦਾ ਹੀ ਹੋਊਗਾ। ਸੋ ਇਸ ਕਰਕੇ ਬੱਚਿਆਂ ਨੂੰ ਨਾ ਓਪੀਨੀਅਨ, ਉਹਨੂੰ ਆਪਦਾ ਦਿਮਾਗ ਚਲਾਉਣ ਦਾ ਮੌਕਾ ਮਿਲਣਾ ਚਾਹੀਦਾ।